Ludhiana ਦੇ ਜ਼ਿਲ੍ਹਾ ਕੋਰਟ ਕੰਪਲੈਕਸ ਦੇ ਵਿੱਚ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਜ਼ਿਲ੍ਹਾ ਕੋਰਟ ਕੰਪਲੈਕਸ ਦੇ ਸਮੂਹ ਜੱਜ ਸਾਹਿਬਾਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਜੋ ਵਕੀਲ ਭਰਾਵਾਂ ਨੂੰ ਬੀਤੇ ਲੰਬੇ ਸਮੇਂ ਤੋਂ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਬਾਰੇ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ। ਇੱਕ ਗੈਟ ਟੂਗੇਦਰ ਦਾ ਆਯੋਜਨ ਵੀ ਕੀਤਾ ਗਿਆ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਦੇ ਵਿੱਚ ਰੈਨੋਵੇਸ਼ਨ ਆਫ ਬਾਰ ਰੂਮ ਦਾ ਔਰ ਨਵੇਂ ਸਾਲ ਦਾ ਗੈਟ ਟੂਗੇਦਰ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਆਨਰੇਬਲ ਜੱਜਿਸ ਜਿਹੜੇ ਹੈਗੇ ਨੇ ਡਿਸਟ੍ਰਿਕਟ ਕੋਰਟਸ Ludhiana ਤੋਂ, ਉਹ ਸਾਰੇ ਸ਼ਾਮਿਲ ਹੋਏ। ਔਰ ਇਸ ਦੇ ਨਾਲ ਨਾਲ ਇੰਡੀਅਨ ਬੈਂਕ ਜਿਹੜੇ ਹੈਗੇ ਆ ਜੇ, ਉਹਨਾਂ ਦੇ ਏਜੀਐਮ ਵੀ ਸਾਡੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਨੇ ਕਿ ਸਾਡੇ ਲਾਇਰਸ ਵਾਸਤੇ ਇੱਕ ਬਹੁਤ ਹੀ ਬੈਨੀਫੀਸ਼ੀਅਲ ਸਕੀਮਸ ਜਿਹੜੀਆਂ ਹੈਗੀਆਂ ਨੇ, ਉਹ ਦੇਣ ਦਾ ਸਾਨੂੰ ਵਾਅਦਾ ਕੀਤਾ ਹੈਗਾ। ਅਸੀਂ ਉਹਨਾਂ ਨਾਲ ਨੈਗੋਸ਼ੀਏਟ ਕਰਕੇ ਸ਼ਾਰਟਲੀ ਜਿਹੜੀ ਹੈਗੀ ਹੈ, ਉਹ ਸਕੀਮਸ ਜਿਹੜੀਆਂ ਹੈਗੀਆਂ ਨੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰਸ ਵਾਸਤੇ, ਉਹ ਲੈ ਕੇ ਆਵਾਂਗੇ ਔਰ ਉਹਨੂੰ ਲਾਗੂ ਕਰਾਂਗੇ। ਔਰ ਇਸ ਦੇ ਨਾਲ ਨਾਲ ਹੀ ਮੈਂ Bar Council of Punjab and Haryana Chandigarh ਵੱਲੋਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੂੰ ਦੋ ਲੱਖ ਰੁਪਇਆ ਜਿਹੜਾ ਹੈਗਾ ਗ੍ਰਾਂਟ ਦਿੱਤੀ ਹੈਗੀ ਹੈ। ਔਰ ਉਸ ਦੇ ਨਾਲ ਜਿਹੜਾ ਹੈਗਾ ਕਿ ਸਾਡੀ ਜਿਹੜੀ ਰੈਨੋਵੇਸ਼ਨ ਜਿਹੜੀ ਹੈਗੀ ਹੈ ਬਾਰ ਰੂਮ ਦੀ ਹੈਗੀ ਹੈ, ਔਰ ਜਿਹੜਾ ਕੋਈ ਵੀ ਜਿਹੜੇ ਕੰਮ ਹੈਗੇ ਨੇ ਉਸ ਦੇ, ਉਹ ਪੈਸਾ ਉਸ ਤੇ ਇਸਤੇਮਾਲ ਕੀਤਾ ਜਾਏਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।